ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ ਤੇ ਕਮੈਂਟ ਕਰਨਾ ਨਾ ਭੁੱਲਣਾ, ਕਿਉਂਕਿ ਪੰਜਾਬ ਦੇ ਵਿੱਚ ਠੱਗ ਕਿਸਮ ਦੇ ਲੋਕ ਪੰਜਾਬੀਆਂ ਦੇ ਨਾਲ ਠੱਗੀਆਂ ਮਾਰ ਰਹੇ ਨੇ। ਕਿਉਂਕਿ ਪੰਜਾਬੀ ਕੌਮ ਇੱਕ ਅਜਿਹੀ ਕੌਮ ਹੈ, ਜਿਹੜਾ ਵੀ ਇਹਦੇ ਨਾਲ ਪਿਆਰ ਨਾਲ ਕੋਈ ਗੱਲ ਕਰ ਲੇ ਤਾਂ ਉਹ ਤੇ ਵੱਜ ਜਾਂਦੇ ਨੇ। ਇਹ ਆਪਣਾ ਨਫਾ ਨੁਕਸਾਨ ਨਹੀਂ ਦੇਖਦੇ। ਅਕਸਰ ਆਪਾਂ ਦੇਖਦੇ ਹਾਂ ਵੀ ਕਈ ਕਿਸਮ ਦੀਆਂ ਠੱਗੀਆਂ ਪੰਜਾਬੀਆਂ ਦੇ ਨਾਲ ਹੋ ਰਹੀਆਂ ਨੇ, ਜਿਵੇਂ ਕਿ ਵਾਧੂ ਪਈ ਜਗ੍ਹਾ ਦੇ ਵਿੱਚ ਟਾਵਰ ਲਗਾਉਣ ਦੇ ਨਾਂ ਤੇ ਠੱਗੀ। ਦੂਸਰੀ ਠੱਗੀ ਵੱਜਦੀ ਹੈ ਲਾਟਰੀ ਦੇ ਨਾਂ ਤੇ ਠੱਗੀ। ਤੀਸਰੀ ਠੱਗੀ ਵਿਦੇਸ਼ ਗਏ ਕਿਸੇ ਪਰਿਵਾਰ ਦੇ ਨਾਲ ਉਹਦੇ ਲੜਕੇ ਦੇ ਨਾਂ ਤੇ ਠੱਗੀ ਵੱਜ ਜਾਂਦੀ ਹੈ। ਅਕਸਰ ਅਜਿਹੀਆਂ ਠੱਗੀਆਂ ਆਮ ਲੋਕਾਂ ਦੇ ਨਾਲ ਵੱਜ ਰਹੀਆਂ ਨੇ। ਅੱਜ ਮੈਂ ਤੁਹਾਨੂੰ ਟਾਵਰ ਨਾਂ ਤੇ ਟਾਵਰ ਲਗਾਉਣ ਦੇ ਨਾਂ ਤੇ ਵੱਜ ਰਹੀ ਠੱਗੀ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ। ਅਕਸਰ ਆਪਾਂ ਇਸ਼ਤਿਹਾਰਾਂ ਦੇ ਵਿੱਚ ਦੇਖਦੇ ਹਾਂ, ਫੇਸਬੁੱਕ ਤੇ ਜਾਂ ਅਖਬਾਰਾਂ ਦੇ ਵਿੱਚ ਪੋਸਟਰ ਲੱਗੇ ਹੁੰਦੇ ਆ ਵੀ ਆਪਣੀ ਵਾਧੂ ਪਈ ਜ਼ਮੀਨ ਦੇ ਵਿੱਚ ਟਾਵਰ ਲਗਾਓ ਤੇ ਸੱਠ ਲੱਖ ਪਾਓ ਅਤੇ ਪਰਿਵਾਰ ਦੇ ਇੱਕ ਜੀਅ ਨੂੰ ਨੌਕਰੀ ਦਿੱਤੀ ਜਾਊਗੀ। ਆਪਾਂ ਲਾਲਚ ਦੇ ਵਿੱਚ ਆ ਕੇ ਉਹਨਾਂ ਇਨਸਾਨਾਂ ਨੂੰ ਫੋਨ ਕਰ ਲੈਂਦੇ ਆ। ਫੋਨ ਕਰਨ ਤੋਂ ਬਾਅਦ ਕੀ ਹੁੰਦਾ, ਉਹ ਕਹਿੰਦੇ ਨੇ ਵੀ ਤੁਸੀਂ ਆਪਣੇ ਪਲਾਟ ਦੀ ਰਜਿਸਟਰੀ ਜਾਂ ਫੋਟੋ ਜਾਂ ਨਕਸ਼ਾ ਵਗੈਰਾ ਜਾਂ ਆਧਾਰ ਕਾਰਡ ਦੀ ਕਾਪੀ ਸਾਨੂੰ ਭੇਜੋ, ਅਸੀਂ ਤੁਹਾਡੀ ਜ਼ਮੀਨ ਸਿਲੈਕਟ ਕਰਕੇ ਤੁਰੰਤ ਹੀ ਉੱਥੇ ਟਾਵਰ ਲਾਉਣਾ ਸ਼ੁਰੂ ਕਰ ਦੇਵਾਂਗੇ। ਤੋਂ ਆਪਾਂ ਤੋਂ ਅਜਿਹੀਆਂ ਚੀਜ਼ਾਂ ਦੀ ਮੰਗ ਕਰਦੇ ਨੇ, ਫਰਦ ਜਾਂ ਆਧਾਰ ਕਾਰਡ ਦੀ ਫੋਟੋ ਸਟੇਟ ਕਾਪੀ, ਤੇ ਆਪਾਂ ਨੂੰ ਕਹਿੰਦੇ ਨੇ ਵੀ ਪਹਿਲਾਂ ਤੁਹਾਡੇ ਖਾਤੇ ਦੇ ਵਿੱਚ ਤੀਹ ਲੱਖ ਆਊਗਾ, ਤੀਹ ਲੱਖ ਟਾਵਰ ਚਾਲੂ ਹੋਣ ਤੋਂ ਬਾਅਦ ਤੁਰੰਤ ਹੀ ਪਾ ਦਿੱਤਾ ਜਾਊਗਾ ਤੇ ਤੁਹਾਡੇ ਲੜਕੇ ਨੂੰ ਦਸ ਹਜ਼ਾਰ ਰੁਪਏ ਦੀ ਨੌਕਰੀ, ਸਾਂਭ ਸੰਭਾਲ, ਮੇਨਟੇਨੈਂਸ, ਪੈਟਰੋਲ ਜਾਂ ਤੇ ਉਹਦੇ ਆਪਣੇ ਜਨਰੇਟਰਾਂ ਦੇ ਵਿੱਚ ਤੇਲ ਪਾਉਣਾ, ਉਹਦੇ ਸਾਂਭ ਸੰਭਾਲ ਦੀ ਨੌਕਰੀ ਤੁਹਾਡੇ ਇੱਕ ਪਰਿਵਾਰ ਦੇ ਜੀਅ ਨੂੰ ਦਿੱਤੀ ਜਾਊਗੀ। ਉਹ ਨੌਕਰੀ ਤੁਸੀਂ ਆਪ ਵੀ ਲੈ ਸਕਦੇ ਹੋ ਜਾਂ ਕਿਸੇ ਹੋਰ ਆਪਣੇ ਗੁਆਂਢੀ ਨੂੰ ਵੀ ਦਵਾ ਸਕਦੇ ਹੋ। ਅਜਿਹਾ ਅਕਸਰ ਹੁੰਦਾ। ਇੱਥੋਂ ਹੀ ਗੱਲ ਸ਼ੁਰੂ ਹੁੰਦੀ ਹੈ ਠੱਗੀ ਮਾਰਨ ਦੀ। ਸਭ ਤੋਂ ਪਹਿਲਾਂ ਠੱਗੀ ਕਿਵੇਂ ਵੱਜਦੀ ਹੈ, ਸ਼ੁਰੂਆਤ ਕਿਵੇਂ ਹੁੰਦੀ ਹੈ? ਉਹ ਆਪਣੀ ਜ਼ਮੀਨ ਨੂੰ ਸਿਲੈਕਟ ਕਰ ਦਿੰਦੇ ਨੇ ਵੀ ਤੁਹਾਡੀ ਜ਼ਮੀਨ ਸਿਲੈਕਟ ਕਰ ਦਿੱਤੀ ਗਈ ਹੈ, ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਕੋਲ ਸਾਡੇ ਟਰੱਕ ਸਮਾਨ ਲੈ ਕੇ ਪਹੁੰਚ ਜਾਣਗੇ, ਤੁਸੀਂ ਆਪਣਾ ਜੋ ਲੋਕੇਸ਼ਨ ਹੈ ਉਹ ਵਗੈਰਾ ਸਾਰਾ ਕੁਝ ਸਾਨੂੰ ਸੈਂਡ ਕਰ ਦਿਓ। ਆਪਾਂ ਉਹਨਾਂ ਤੇ ਵੱਜ ਜਾਂਦੇ ਹਾਂ। ਆਪਾਂ ਉਹਨਾਂ ਤੋਂ ਜੇਕਰ ਇਹ ਪੁੱਛਦੇ ਹਾਂ ਵੀ ਤੁਹਾਡਾ ਦਫ਼ਤਰ ਕਿੱਥੇ ਆ, ਆਫਿਸ ਕਿੱਥੇ ਆ, ਤੁਹਾਡਾ ਕੋਈ ਆਧਾਰ ਕਾਰਡ ਨੰਬਰ ਵਗੈਰਾ ਜਾਂ ਹੋਰ ਸਾਨੂੰ ਦੇਵੋ, ਤਾਂ ਉਹਨੂੰ ਆਪਾਂ ਨੂੰ ਕਿਸੇ ਦਫ਼ਤਰ ਦਾ ਨੰਬਰ ਜਾਂ ਉਹਦੀ ਵੀਡੀਓ ਬਣਾ ਕੇ ਜਾਂ ਕਿਸੇ ਜਾਲੀ ਆਧਾਰ ਕਾਰਡ ਜੋ ਕਿਸੇ ਦਾ ਉਹਨਾਂ ਕੋਲੇ ਹੁੰਦਾ, ਉਹਦੀ ਫੋਟੋ ਸਟੇਟ ਕਾਪੀ WhatsApp ਕਰ ਦਿੰਦੇ ਨੇ। ਆਪਾਂ ਬੱਝ ਜਾਂਦੇ ਹਾਂ ਵੀ ਬਹੁਤ ਵੱਡਾ ਦਫ਼ਤਰ ਹੈ ਤੇ ਆਪਣੇ ਕੋਲ ਆਧਾਰ ਕਾਰਡ ਵੀ ਆ ਗਿਆ ਆਪਾਂ, ਪਰ ਉਹ ਚੈੱਕ ਨਹੀਂ ਕਰਦੇ ਵੀ ਆਧਾਰ ਕਾਰਡ ਸਹੀ ਹੈ ਜਾਂ ਗਲਤ ਹੈ।
ਤੇ ਕੀ ਹੁੰਦਾ, ਉਹ ਕਹਿੰਦੇ ਨੇ ਵੀ ਟਰੱਕਾਂ ਦੇ ਵਿੱਚ ਸਮਾਨ ਲੋਡ ਹੋ ਗਿਆ, ਟਰੱਕ ਤੁਹਾਡੇ ਵੱਲ ਕੱਲ੍ਹ ਨੂੰ ਚੱਲ ਪੈਣਗੇ। ਉਸ ਵਾਸਤੇ ਤੁਹਾਨੂੰ ਕੀ ਕਰਨਾ ਪਊਗਾ, ਟਰੱਕਾਂ ਦੀ ਜੋ ਖਰਚਾ ਵਗੈਰਾ, ਜੋ ਟਰਾਂਸਪੋਰਟ ਦਾ ਖਰਚਾ ਤੁਹਾਨੂੰ ਇੱਕ ਵਾਰ ਜ਼ਰੂਰ ਭਰਨਾ ਪਊਗਾ। ਉਹ ਆਪਾਂ ਤੋਂ ਵੀਹ ਹਜ਼ਾਰ ਜਾਂ ਤੀਹ ਹਜ਼ਾਰ ਕਿੰਨੇ ਵੀ ਮੰਗ ਸਕਦੇ ਨੇ, ਮੰਗ ਕਰਦੇ ਨੇ। ਆਪਾਂ ਲਾਲਚ ਦੇ ਵਿੱਚ ਆ ਜਾਂਦੇ ਹਾਂ ਵੀ ਚਲੋ ਆਪਣੇ ਇੱਕ ਵਾਰੀ ਕੰਮ ਸ਼ੁਰੂ ਹੋ ਗਿਆ, ਟਰੱਕ ਚੱਲ ਪੈਣੇ ਨੇ, ਆਪਣੇ ਕੋਲ ਸਮਾਨ ਆ ਜਾਣਾ, ਤੀਹ ਹਜ਼ਾਰ ਦਾ ਕੀ, ਆਪਾਂ ਤੀਹ ਹਜ਼ਾਰ ਉਹਨਾਂ ਦੇ ਖਾਤੇ ਦੇ ਵਿੱਚ ਪਾ ਦਿੰਦੇ ਹਾਂ। ਬਸ ਫਿਰ ਸ਼ੁਰੂ ਹੁੰਦੀ ਹੈ ਆਪਣੇ ਨਾਲ ਠੱਗੀ ਵੱਜਣ ਦੀ ਸ਼ੁਰੂਆਤ। ਤੇ ਕੁਝ ਦਿਨ ਬਾਅਦ ਅਗਲੇ ਦਿਨ ਆਪਾਂ ਨੂੰ ਫੋਨ ਆਉਂਦਾ ਕਿਸੇ ਡਰਾਈਵਰ ਬਣੇ ਠੱਗ ਦਾ ਕਿ ਅਸੀਂ ਗੱਡੀ ਦੇ ਡਰਾਈਵਰ ਬੋਲਦੇ ਹਾਂ ਵੀ ਤੁਹਾਡਾ ਜੋ ਟਾਵਰ ਦਾ ਸਮਾਨ ਹੈ ਲੋਡ ਕਰਕੇ ਅਸੀਂ ਬੰਬੇ ਤੋਂ ਚੱਲ ਪਏ, ਅਸੀਂ ਰਸਤੇ ਦੇ ਵਿੱਚ ਆ ਰਹੇ ਹਾਂ, ਸਾਡੀ ਗੱਡੀ ਦਾ ਐਕਸੀਡੈਂਟ ਹੋ ਗਿਆ, ਵੀ ਇਸ ਕਰਕੇ ਜੋ ਪੁਲਿਸ ਵਾਲੇ ਆ ਸਾਨੂੰ ਅੱਗੇ ਨਹੀਂ ਆਉਣ ਦਿੰਦੇ, ਤੋਰਨ ਦਿੰਦੇ, ਵੀ ਜਿੰਨਾ ਚਿਰ ਤੁਸੀਂ ਸਾਡੇ ਨਾਲ ਕਿਸੇ ਨਾਲ ਸਮਝੌਤਾ ਨਹੀਂ ਕਰਦੇ, ਕਿਉਂਕਿ ਨੁਕਸਾਨ ਦੇ ਵਿੱਚ ਇੱਕ ਬੰਦੇ ਦੇ ਸੱਟ ਲੱਗੀ ਜਾਂ ਲੱਤ ਟੁੱਟ ਗਈ ਜਾਂ ਕੁਝ ਵੀ ਕਹਿ ਸਕਦੇ ਨੇ ਆਪਾਂ ਨੂੰ, ਵੀ ਉਹ ਸਮਝੌਤਾ ਕਰਨ ਦਾ ਸਾਡੇ ਤੋਂ ਤੀਹ ਹਜ਼ਾਰ ਰੁਪਏ ਮੰਗਦੇ ਨੇ। ਜੇਕਰ ਤੁਸੀਂ ਸਾਡੇ ਖਾਤੇ ਦੇ ਵਿੱਚ ਤੀਹ ਹਜ਼ਾਰ ਰੁਪਏ ਪਾ ਦਿਓ ਤਾਂ ਕੱਲ੍ਹ ਤੱਕ ਤੁਹਾਡੇ ਤੱਕ ਸਮਾਨ ਪਹੁੰਚ ਜਾਊਗਾ। ਆਪਾਂ ਸੋਚਦੇ ਹਾਂ ਵੀ ਤੀਹ ਹਜ਼ਾਰ ਪਹਿਲਾਂ ਗਿਆ, ਆਪਾਂ ਤੀਹ ਹਜ਼ਾਰ ਹੋਰ ਉਸ ਠੱਗ ਦੇ ਖਾਤੇ ਦੇ ਵਿੱਚ ਪਾ ਦਿੰਦੇ ਹਾਂ। ਆਪਾਂ ਸੱਠ ਹਜ਼ਾਰ ਦੀ ਠੱਗੀ ਮਰਵਾ ਚੁੱਕੇ ਹੁੰਦੇ ਹਾਂ ਉਦੋਂ ਤੱਕ। ਤੇ ਫਿਰ ਕੀ ਹੁੰਦਾ, ਜਦੋਂ ਆਪਾਂ ਅਗਲੇ ਦਿਨ ਉਸ ਠੱਗ ਕਿਸਮ ਦੇ ਲੋਕਾਂ ਨੂੰ ਫੋਨ ਲਾਉਣੇ ਆ ਤਾਂ ਆਪਣਾ ਉਹਨਾਂ ਦਾ ਸੁੱਚ ਬੰਦ ਆਉਂਦੀ ਹੈ। ਠੱਗ ਕਿਸੇ ਵੀ ਕਿਸਮ ਦਾ ਆਪਣਾ ਫੋਨ ਨਹੀਂ ਚੱਕਦੇ, ਨਾ ਹੀ ਅਟੈਂਡ ਕਰਦੇ ਨੇ। ਆਪਾਂ ਇਹ ਸਮਝ ਲੈਂਦੇ ਹਾਂ ਵੀ ਚਲੋ ਫੋਨ ਬੰਦ ਹੋ ਗਿਆ ਹੋਊਗਾ ਕਿਸੇ ਕਾਰਨ ਕਰਕੇ, ਤੇ ਉਹ ਆਪਣਾ ਫੋਨ ਬੰਦ ਕਰਕੇ ਆਪਾਂ ਤੋਂ ਠੱਗੀ ਮਾਰ ਕੇ ਰਫੂ ਚੱਕਰ ਹੋ ਗਏ ਹੁੰਦੇ ਨੇ। ਇਸੇ ਤਰ੍ਹਾਂ ਹੀ ਠੱਗੀ ਵੱਜਦੀ ਆ, ਕਿਉਂਕਿ ਸਾਡੇ ਪਹਿਲਾਂ ਦੋ ਟਾਵਰ ਲੱਗੇ ਹੋਏ ਆ, ਅਸੀਂ ਕਿਸੇ ਵੀ ਬੰਦੇ ਨੂੰ ਕੋਈ ਵੀ ਪੈਸਾ ਨਹੀਂ ਦਿੱਤਾ ਐਡਵਾਂਸ। ਜਦੋਂ ਸਾਡੇ ਟਾਵਰ ਚਾਲੂ ਹੋਇਆ ਤਾਂ ਉਹ ਕੁਝ ਕੁ ਪੈਸੇ ਸਾਤੋਂ ਦਸ ਕੁ ਹਜ਼ਾਰ ਰੁਪਏ ਦੀ ਰਾਸ਼ੀ ਲੈ ਕੇ ਗਏ ਆ, ਜੋ ਵਿੱਚ ਵਿਚੋਲਾ ਹੁੰਦਾ। ਜਿਹਾ ਇਸ ਤਰ੍ਹਾਂ ਆਪਣੇ ਨਾਲ ਠੱਗੀ ਵੱਜੀ ਹੈ। ਇਸ ਤਰ੍ਹਾਂ ਹੀ ਸਾਡੇ ਪਿੰਡ ਵੀ ਤਕਰੀਬਨ ਲੱਖ ਡੇਢ ਲੱਖ ਰੁਪਏ ਦੀ ਠੱਗੀ ਵੱਜੀ ਹੈ, ਪਰ ਉਹ ਬੰਦਾ ਉਜਾਗਰ ਨਹੀਂ ਕਰ ਰਿਹਾ। ਸੋ ਆਪਾਂ ਅਜਿਹੇ ਠੱਗ ਕਿਸਮ ਦੇ ਲੋਕਾਂ ਤੋਂ ਬਚ ਕੇ ਰਹਿਣਾ। ਜਦੋਂ ਵੀ ਤੁਹਾਨੂੰ ਕਿਸੇ ਬੰਦੇ ਦੀ, ਅਜਿਹੇ ਟਾਵਰ ਲਾਉਣ ਵਾਲੇ ਬੰਦੇ ਦੀ ਜਾਂ ਤੁਸੀਂ ਕਿਸੇ ਨੂੰ ਕਾਲ ਕਰਦੇ ਹੋ ਤਾਂ ਪੂਰੀ ਘੋਖ ਪੜਤਾਲ ਕਰ ਲਿਆ ਕਰੋ। ਪਹਿਲੀ ਗੱਲ ਤਾਂ ਵੀ ਟਾਵਰ ਲਾਉਣ, ਟਾਵਰ ਕਿਵੇਂ ਲੱਗਦਾ, ਟਾਵਰ ਲਾਉਣ ਦਾ ਪ੍ਰੋਸੀਜਰ ਕੀ ਹੁੰਦਾ। ਸਭ ਤੋਂ ਪਹਿਲਾਂ ਕੰਪਨੀ ਆ ਕੇ ਚੈੱਕ ਕਰਦੀ ਆ ਵੀ ਸਾਡੀ ਕੰਪਨੀ ਦੀ ਰੇਂਜ ਕਿੱਥੇ ਤੱਕ ਪਹੁੰਚਦੀ ਆ। ਮੰਨ ਲਓ ਵੀ ਆਪਣਾ ਜ਼ਿਲ੍ਹੇ ਸੰਗਰੂਰ ਦਾ ਪਿੰਡ ਹੈਗਾ, ਸ਼ੇਰਪੁਰ ਤੱਕ ਆਪਣੀ ਰੇਂਜ ਪਹੁੰਚਦੀ ਆ, ਉਦੋਂ ਅੱਗੇ ਰੇਂਜ ਨਹੀਂ ਜਾਂਦੀ। ਉਹ ਬਕਾਇਦਾ ਆ ਕੇ ਇੱਕ ਟਰਾਂਸਮੀਟਰ ਹੁੰਦਾ, ਪੁਰਜਾ ਹੁੰਦਾ, ਉਹਦੇ ਨਾਲ ਚੈੱਕ ਕਰਦੇ ਨੇ ਵੀ ਸਾਡੀ ਰੇਂਜ ਸਹੀ ਕਿੱਥੇ ਤੱਕ ਪਹੁੰਚਦੀ ਆ। ਮੰਨ ਲਓ ਵੀ ਸ਼ੇਰਪੁਰ ਦੇ ਖੇਤਾਂ ਤੱਕ ਰੇਂਜ ਪਹੁੰਚਦੀ ਆ ਤਾਂ ਉਹ ਟਾਵਰ ਉਸ ਖੇਤ ਦੇ ਵਿੱਚ ਹੀ ਲੱਗਣਾ ਜਿੱਥੇ ਤੱਕ ਉਹ ਰੇਂਜ ਪਹੁੰਚਦੀ ਆ। ਭਾਵੇਂ ਕਿ ਉਹਨਾਂ ਨੂੰ ਸਪੈਸ਼ਲ ਉਚੇਚੇ ਤੌਰ ਤੇ ਚੌਵੀ ਘੰਟੇ ਸਪਲਾਈ ਕਿੱਥੋਂ ਵੀ ਹਾਸਲ ਕਰਨੀ ਪਵੇ ਜਾਂ ਜਨਰੇਟਰ ਰੱਖਣਾ ਪਵੇ, ਟਾਵਰ ਉਸ ਜਗ੍ਹਾ ਦੇ ਉੱਪਰ ਹੀ ਲੱਗੇਗਾ। ਇਹ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਵੀ ਸਾਡੇ ਘਰੇ ਟਾਵਰ ਲਾ ਦਿਓ, ਇਹ ਨਹੀਂ ਹੁੰਦਾ। ਸਭ ਤੋਂ ਪਹਿਲਾਂ ਉਹਦੀ ਮੇਨਟੇਨੈਂਸ ਚੈੱਕ ਅਪ ਵਗੈਰਾ ਕੀਤਾ ਜਾਂਦਾ। ਇਸੇ ਤਰ੍ਹਾਂ ਹੀ ਅਸੀਂ ਦੋ ਟਾਵਰ ਜਾਂ ਤਿੰਨ ਟਾਵਰ ਲਗਵਾਏ ਆ, ਸਾਡੇ ਤਿੰਨ ਟਾਵਰ ਤਕਰੀਬਨ ਸਾਡੇ ਘਰੇ ਚੱਲ ਰਹੇ ਨੇ।
ਉਹ ਇਸੇ ਤਰ੍ਹਾਂ ਹੀ ਚੈੱਕ ਕਰਦੇ ਨੇ। ਜਿਹੜੀ ਜਗ੍ਹਾ ਦੇ ਉੱਪਰ ਟਾਵਰ ਸਿਲੈਕਟ ਹੁੰਦਾ, ਉੱਥੇ ਹੀ ਟਾਵਰ ਲੱਗਦਾ। ਐਵੇਂ ਵੀ ਆਪਾਂ ਕਹਿ ਦਈਏ ਖੇਤਾਂ ਦੇ ਵਿੱਚ ਜਾ ਕੇ ਟਾਵਰ ਨਹੀਂ ਲੱਗਦਾ ਹੁੰਦਾ। ਸੋ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ, ਤਾਂ ਜੋ ਪੰਜਾਬੀ ਇਸ ਠੱਗੀ ਤੋਂ ਬਚ ਸਕਣ। ਅਗਲੀ ਠੱਗੀ ਬਾਰੇ ਵੀ ਮੈਂ ਤੁਹਾਨੂੰ ਵਿਸਤਾਰਪੂਰਵਕ ਵੀਡੀਓ ਬਣਾ ਕੇ ਪਾਉਂਗਾ। ਇਹ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ। ਦੂਸਰੀ ਠੱਗੀ ਕਿਵੇਂ ਲੱਗਦੀ ਹੈ, ਬਾਹਰ ਗਏ ਕਿਸੇ ਲੜਕੇ ਜੋ ਕੈਨੇਡਾ ਦੇ ਵਿੱਚ ਬੈਠਾ ਹੁੰਦਾ, ਉਹਦੇ ਪਰਿਵਾਰ ਦੇ ਨਾਲ ਠੱਗੀ ਕਿਵੇਂ ਲੱਗਦੀ ਹੈ, ਉਹਦੇ ਬਾਰੇ ਦੱਸੂਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਨਾ। ਜੇ ਤੁਹਾਡੇ ਨਾਲ ਠੱਗੀ ਲੱਗੀ ਹੈ ਤਾਂ ਵੀ, ਜੇ ਚੰਗੀ ਲੱਗੀ ਵੀਡੀਓ ਤਾਂ ਵੀ ਕਮੈਂਟ ਜ਼ਰੂਰ ਕਰਨਾ। ਧੰਨਵਾਦ, ਸਤਿ ਸ਼੍ਰੀ ਅਕਾਲ।